ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਕਿਸੇ ਵੀ ਕੀਮਤ ਤੇ ਸੜਕ ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ। ਕਿਸੇ ਵੀ ਕੀਮਤ ਤੇ ਸੜਕ ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭ੍ਰਿਸ਼ਟ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਗੋਇੰਦਵਾਲ ਸਾਹਿਬ ਦੇ ਵਿੱਚ ਕਿਸਾਨਾਂ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੇ ਵੱਲੋਂ ਅੱਜ ਇਤਿਹਾਸਿਕ ਕਸਬਾ ਗੋਇੰਦਵਾਲ ਸਾਹਿਬ ਦੇ ਨਜ਼ਦੀਕ ਜੋ ਦਿੱਲੀ ਕਟੜਾ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ ਸੀ, ਉਸ ਨੂੰ ਰੁਕਵਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਉੱਥੇ ਹੋ ਗਿਆ। ਕਿਸਾਨਾਂ ਦੇ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ। ਉਹਨਾਂ ਵੱਲੋਂ ਮਾਹੌਲ ਨੂੰ ਠੰਡਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਦੱਸ ਦਈਏ, ਪ੍ਰਸ਼ਾਸਨ ਵੱਲੋਂ ਇੱਕ ਕਿਸਾਨ ਦੇ ਖੇਤਾਂ ਵਿੱਚ ਜੇਸੀਬੀ ਦੇ ਨਾਲ ਡੂੰਘੀ ਖਾਈ ਪੁੱਟੀ ਜਾ ਰਹੀ ਸੀ, ਜਿਸ ਦੀ ਸੂਚਨਾ ਕਿਸਾਨਾਂ ਨੂੰ ਮਿਲੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਇਕੱਠੇ ਹੋ ਗਏ। ਉਹਨਾਂ ਵੱਲੋਂ ਚੱਲ ਰਹੀ ਜੇਸੀਬੀ ਨੂੰ ਉੱਥੇ ਹੀ ਰੋਕ ਦਿੱਤਾ ਗਿਆ। ਉਹਨਾਂ ਜੇਸੀਬੀ ਵੱਲੋਂ ਪੁੱਟੀ ਗਈ ਖਾਈ ਨੂੰ ਪੂਰਨ ਦੀ ਮੰਗ ਪ੍ਰਸ਼ਾਸਨਿਕ ਅਧਿਕਾਰੀਆਂ ਕੋਲੋਂ ਕੀਤੀ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਕਿਸਾਨਾਂ ਨੂੰ ਜ਼ਮੀਨਾਂ ਦੇ ਢੁਕਵੇਂ ਰੇਟ ਨਹੀਂ ਦੇ ਰਹੀ, ਜਿਸ ਦੇ ਕਰਕੇ ਉਹਨਾਂ ਵੱਲੋਂ ਇਸ ਹਾਈਵੇ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਕਿਸਾਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਕਿਸਾਨਾਂ ਦੇ ਨਾਲ ਕੋਈ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਰੋਡ ਜਾਮ ਕਰਨਗੇ ਤੇ ਇਸ ਦੇ ਨਾਲ ਨਾਲ ਰੇਲਾਂ ਦੀਆਂ ਪਟਰੀਆਂ ਵੀ ਰੋਕਣਗੇ ਤੇ ਇਸ ਤੋਂ ਬਾਅਦ ਵੀ ਜੇਕਰ ਕੋਈ ਹੱਲ ਨਾ ਹੋਇਆ ਤਾਂ ਕੋਈ ਨਾ ਕੋਈ ਵੱਡਾ ਐਕਸ਼ਨ ਕਿਸਾਨ ਵੀ ਜ਼ਰੂਰ ਲੈਣਗੇ।
ਇੱਥੇ ਜਿਹੜਾ ਆ ਪ੍ਰਸ਼ਾਸਨ ਆਣ ਕੇ ਧੱਕੇ ਨਾਲ ਕਬਜ਼ੇ ਲੈਣ ਡਏ ਆ। ਸਾਡੀ ਇਹਨਾਂ ਨਾਲ ਕੋਈ ਸਹਿਮਤੀ ਤੇ ਹੋਈ ਨਹੀਂ ਅਜੇ। ਕੱਲ੍ਹ ਐਸਡੀਐਮ ਸਾਹਿਬ ਨਾਲ ਮੀਟਿੰਗ ਕੀਤੀ ਆ, ਅਸੀਂ ਇਹਨਾਂ ਨੂੰ ਇਹ ਗੱਲ ਕੀਤੀ ਆ ਵੀ ਸਾਨੂੰ ਜਿੰਨਾ ਚਿਰ 1.25 ਕਰੋੜ ਰੁਪਈਆ ਨਹੀਂ ਦਿੰਦੇ ਤੁਸੀਂ, ਓਨਾ ਚਿਰ ਅਸੀਂ ਜ਼ਮੀਨਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ ਤੁਹਾਨੂੰ। ਇਹਨਾਂ ਨੂੰ ਪਹਿਲਾਂ ਐਪਲੀਕੇਸ਼ਨਾਂ ਲਿਖ ਕੇ ਆਰਬਿਟ੍ਰੇਸ਼ਨ ਤੱਕ ਅਸੀਂ ਗੱਲਬਾਤ ਕੀਤੀ ਆ। ਸਾਡਾ ਕੰਮ ਜਿਉਂਦਾ ਤਿਉਂ ਹੀ ਪਿਆ। ਇਹਨਾਂ ਨੇ ਇੱਕ ਸਾਰ ਵਾਰ ਨਹੀਂ ਕੀਤਾ, ਕਿਤੇ 27 ਲੱਖ, ਕਿਤੇ 38 ਲੱਖ, ਕਿਤੇ 55 ਲੱਖ, ਕਿਤੇ ਇਹਨਾਂ ਨੇ 52 ਲੱਖ ਕੀਤਾ ਵਾ ਤੇ ਅਖੀਰੀ 5-7 ਕਿੱਲਿਆਂ ਦੇ 66.5 ਨਾਲ ਵਾਰ ਕਰ ਦਿੱਤਾ ਤੇ ਕਹਿੰਦੇ ਜੱਟ ਕਿਸਾਨ ਖੁਸ਼ ਵਾ। ਸਾਨੂੰ ਜੋ ਇਹਨਾਂ ਦਾ ਵਾਰਡ ਮਨਜ਼ੂਰ ਹੀ ਨਹੀਂ ਆ, ਸਾਡੇ ਨਾਲ ਕੋਈ ਸਹਿਮਤੀ ਹੋਈ ਨਹੀਂ ਹੈ ਤੇ ਕਬਜ਼ੇ ਕਿੱਦਾਂ ਲੈਣ ਦੇਵਾਂਗੇ? ਅਸੀਂ ਇਹਨਾਂ ਨੂੰ ਓਨਾ ਚਿਰ ਕਬਜ਼ੇ ਨਹੀਂ ਲੈਣ ਦੇਵਾਂਗੇ ਜਿੰਨਾ ਚਿਰ ਸਾਡਾ ਇੱਕ ਤਰ੍ਹਾਂ ਦਾ ਵਾਰ ਨਹੀਂ ਕਰਦੇ, ਬਰਾਬਰ 1.25 ਕਰੋੜ ਨਾਲ ਵਾਰ ਕਰਨਗੇ ਤੇ ਅਸੀਂ ਕਬਜ਼ੇ ਲੈਣ ਦੇਵਾਂਗੇ, ਨਹੀਂ ਇਹ ਤੋਂ ਸਾਨੂੰ ਤਿੱਖਾ ਸੰਘਰਸ਼ ਕਰਨਾ ਪਵੇ ਤੇ ਅਸੀਂ ਕਰਾਂਗੇ।
ਵੇਖੋ, ਇਹ ਨੈਸ਼ਨਲ ਐਕਸਪ੍ਰੈਸ ਹਾਈਵੇ ਵੱਲੋਂ ਜਿਹੜਾ ਜ਼ਬਰਦਸਤੀ ਕਿਸਾਨਾਂ ਦੀਆਂ ਬੀਜੀਆਂ ਜ਼ਮੀਨਾਂ ਦੇ ਵਿੱਚ ਦੀ ਕਿਤੇ ਵੱਟਾਂ ਪਾ ਜਾਂਦੇ ਮਟਰਾਂ 'ਚ ਤੇ ਕਿਤੇ ਆ ਹੁਣ ਕਿਸਾਨ ਦੇ ਨਾਲ ਕੋਈ ਅਜੇ ਤੱਕ ਸਹਿਮਤੀ ਨਹੀਂ ਬਣੀ ਤੇ ਉਹਦੇ ਜੇਸੀਬੀ ਲਿਆ ਕੇ ਤੇ ਬੜੇ ਬੜੇ ਟੋਏ ਮਾਰ ਦਿੱਤੇ ਗਏ ਆ, ਜਿਹਦੇ 'ਚ ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਕੰਗ ਜ਼ੋਨ ਦੇ ਆਗੂਆਂ ਨੂੰ ਪਤਾ ਲੱਗਾ, ਉਹਨਾਂ ਤੁਰੰਤ ਐਕਸ਼ਨ ਕਰਦੇ ਹੋਏ ਇੱਥੇ ਪਹੁੰਚੇ ਆ। ਸਾਡੀ ਸਰਕਾਰ ਨੂੰ ਕੱਲ੍ਹ ਵੀ ਮੰਗ ਹੋਈ ਤੇ ਅੱਜ ਵੀ ਮੰਗ ਹੋਈ ਆ ਵੀ ਅਜੇ ਸਾਡੇ ਨਾਲ ਤੁਹਾਡੀ ਬਹਿ ਕੇ ਕੋਈ ਗੱਲਬਾਤ ਨਹੀਂ ਹੋਈ।
ਅਜੇ ਨਾ ਤੇ ਸਾਨੂੰ ਕੋਈ ਲਾਗੇ ਸਰਵਿਸ ਰੋਡ ਬਾਰੇ ਦੱਸਿਆ ਗਿਆ ਵਾ, ਨਾ ਸਾਡੀਆਂ ਸਕੀਮਾਂ ਤਕਸੀਮਾਂ ਜਿਹੜੀਆਂ ਜਿਉਂ ਦੀਆਂ ਤਿਉਂ ਪਈਆਂ ਵਾ। ਕੋਈ ਅਜੇ ਤੱਕ ਸਾਨੂੰ ਮੁਆਵਜ਼ੇ ਦਾ ਨਹੀਂ ਦੱਸਿਆ ਗਿਆ, ਕੋਈ ਸਰਵਿਸ ਰੋਡ ਦਾ ਨਹੀਂ ਦੱਸਿਆ ਗਿਆ, ਕੋਈ ਲਾਗੇ ਬੰਨੇ ਜਿਹੜੀਆਂ ਸਾਡੀਆਂ ਨੁੱਕਰਾਂ ਬਚਣੀਆਂ ਵਾ ਉਹਦੇ ਬਾਰੇ ਨਹੀਂ ਦੱਸਿਆ ਗਿਆ ਵੀ ਉਹ ਕਿਹੜੇ ਖਾਤੇ 'ਚ ਪਾਉਣੀਆਂ ਵਾ। ਜਿਹੜੇ ਦੂਜੇ ਬੰਨੇ ਜ਼ਮੀਨਾਂ ਰਹਿ ਜਾਣੀਆਂ, ਉਧਰ ਕੋਈ ਬਿਜਲੀ ਦਾ ਕਨੈਕਸ਼ਨ ਨਿਕਲਣੇ ਆ ਜਾਂ ਉੱਥੇ ਬੰਬੀਆਂ ਲੱਗਣੀਆਂ, ਉਹਨਾਂ ਨੂੰ ਕਨੈਕਸ਼ਨ ਕਿੱਥੋਂ ਦੇਣੇ ਆ। ਅਜੇ ਸਾਰੇ ਮਸਲੇ ਦੀ ਜਿਉਂ ਦੀ ਤਿਉਂ ਆ ਤੇ ਡਿਕਟੇਟਰਸ਼ਿਪ ਕਰਦੇ ਹੋਏ ਇੱਥੇ ਪ੍ਰਸ਼ਾਸਨ ਅਧਿਕਾਰੀ ਪਹੁੰਚ ਗਏ, ਜੇਸੀਬੀ ਨਾਲ ਵੱਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ 'ਚ ਅੱਜ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਵੱਡੀ ਗਿਣਤੀ 'ਚ ਅਸੀਂ ਪਹੁੰਚੇ ਹਾਂ ਤੇ ਇਹਨੂੰ ਰੋਕਣ ਲਈ ਖੜ੍ਹੇ ਹਾਂ। ਜੇਸੀਬੀ ਜਿਹੜੀ ਆ ਉਹਦਾ ਕੰਮ ਰੋਕ ਦਿੱਤਾ ਗਿਆ ਵਾ ਤੇ ਕੋਸ਼ਿਸ਼ ਸਾਡੀ ਇਹ ਆ ਵੀ ਜਿਹੜਾ ਇਹਨਾਂ ਨੇ ਵੱਟ ਪਾਈ ਆ, ਇਸੇ ਜੇਸੀਬੀ ਨਾਲ ਅਸੀਂ ਬੇਨਤੀ ਕੀਤੀ ਆਪਰੇਟਰ ਸਾਹਿਬ ਨੂੰ ਕਿ ਐਂ ਪਿਆਰ ਨਾਲ ਪੈਲੀ ਪੱਧਰੀ ਕਰ ਜਾ, ਕਿਸਾਨ ਆਪਣੀ ਜਿਹੜੀ ਪੈਲੀ ਉਹ ਬੀਜ ਸਕਣ।
ਇਹ ਸਾਰਾ ਕੁਝ ਨਹੀਂ, ਇੱਕ ਸਰਕਾਰ ਜਿਹੜੀ ਆ ਧੱਕੇਸ਼ਾਹੀ ਨਾਲ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਆ। ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੰਗ ਕਰਦੀ ਆ ਵੀ ਜਿਹਨਾਂ ਕਿਸਾਨਾਂ ਦੀ ਜ਼ਮੀਨ ਆ ਰਹੀ ਆ, ਉਹਨਾਂ ਨੂੰ ਇਕਸਾਰ ਪੈਸੇ ਦਿੱਤੇ ਜਾਣ ਤੇ ਫੇਰ ਕਿਸਾਨ ਦੀ ਜ਼ਮੀਨ ਦਾ, ਜਿਹੜੀ ਕਿਸਾਨ ਦੀ ਜ਼ਮੀਨ ਬਚ ਜਾਂਦੀ, ਹਾਈਵੇ ਤੋਂ ਪਰੇ ਰਹਿ ਜਾਂਦੀ, ਉਹਦਾ ਕੋਈ ਹੱਲ ਕੱਢਿਆ ਜਾਵੇ। ਕਿਸਾਨ ਦਾ ਜਿਹੜਾ ਬੰਬੀ ਦਾ ਪਾਣੀ ਦਾ ਕੋਈ ਹੱਲ ਕੱਢਿਆ ਜਾਵੇ ਤੇ ਫੇਰ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕੀਤਾ ਜਾਵੇ। ਓਨਾ ਚਿਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਦੀ ਵੀ ਸਰਕਾਰ ਦੇ ਮਨਸੂਬੇ ਸਫਲ ਨਹੀਂ ਹੋਣ ਦੇਵੇਗੀ ਜੀ।
ਤਾਂ ਹੁਣ ਵੇਖਣਾ ਇਹ ਹੋਏਗਾ ਕਿ ਦਿੱਲੀ ਕਟੜਾ ਹਾਈਵੇ ਦੇ ਮਾਮਲੇ 'ਚ ਸਰਕਾਰਾਂ ਕਿਸਾਨਾਂ ਦੇ ਉਮੀਦਾਂ ਦੇ ਉੱਤੇ ਖਰੀਆਂ ਉਤਰਦੀਆਂ ਨੇ ਜਾਂ ਫਿਰ ਨਹੀਂ ਉਤਰਦੀਆਂ। ਤਰਨਤਾਰਨ ਤੋਂ ਨਿਰਮਲ ਸਿੰਘ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।